ਜਸਬੀਰ ਭੁੱਲਰ ਦੀ ਪੁਸਤਕ ਆਲੇ ਭੋਲੇ ਦਾ ਅਠਾਰ੍ਹਵਾਂ ਅੰਗ। ਰੱਬੂ ਪੁਰਾਣੇ ਰੁੱਖ ਦੇ ਮੁੱਢ ਕੋਲ ਬੈਠਾ ਸੀ। ਡੱਬੂ ਕੁੱਤੇ ਨੇ ਦੂਰ ਪਿਆ ਖਿੱਦੋ ਮੂੰਹ 'ਚ ਚੁੱਕਿਆ ਤੇ ਉਹਦੇ ਕੋਲ ਲੈ ਆਇਆ। ਰੱਬੂ ਨੇ ਉਹਦੇ ਮੂੰਹ 'ਚੋਂ ਖਿੱਦੋ ਫੜਿਆ ਤੇ ਮੁੜ ਪਰ੍ਹਾਂ ਸੁੱਟ ਦਿੱਤਾ। ਡੱਬੂ ਫੇਰ ਖਿੱਦੋ ਪਿੱਛੇ ਭੱਜਿਆ। ਰੱਬੂ ਦਾ ਮਨ ਖੇਡ 'ਚ ਨਹੀਂ ਸੀ। ਉਹਨੂੰ ਰਾਵਲ ਹਾਥੀ ਯਾਦ ਆ ਰਿਹਾ ਸੀ। ਰੱਬੂ ਹਰ ਰੋਜ਼ ਪੁਰਾਣੇ ਰੁੱਖ ਦੇ ਮੁੱਢ ਕੋਲ ਬਹਿ ਕੇ ਉਹਨੂੰ ਉਡੀਕਦਾ ਸੀ, ਸ਼ਾਇਦ ਰਾਵਲ ਉਹਨੂੰ ਮਿਲਣ ਆ ਜਾਏ। ਰੱਬੂ ਆਪਣੇ ਧਿਆਨ 'ਚ ਬੈਠਾ ਸੀ ਕਿ ਅਚਨਚੇਤੀ ਜੰਗਲ 'ਚ ਚੀਕ ਚਿਹਾੜਾ ਮੱਚ ਗਿਆ। ਜਾਪਿਆ ਜਿਵੇਂ ਹਨੇਰੀ ਝੁੱਲ ਪਈ ਹੁੰਦੀ ਹੈ। ਪੰਛੀਆਂ ਦੀਆਂ ਆਵਾਜ਼ਾਂ ਵਿੱਚ ਜਾਨਵਰਾਂ ਦਾ ਰੌਲਾ ਵੀ ਸ਼ਾਮਲ ਹੋ ਗਿਆ। ਉਹ ਤ੍ਰਭਕ ਕੇ ਉੱਠ ਬੈਠਾ। ਡੱਬੂ ਉਹਦੇ ਪੈਰਾਂ ਕੋਲ ਖਲੋਤਾ ਹੋਇਆ ਸੀ। ਉਹ ਪਲ ਛਿਨ 'ਚ ਕਿਧਰੇ ਗੁੰਮ ਹੋ ਗਿਆ। ਹਿਰਨਾਂ ਦਾ ਝੁੰਡ ਚੁੰਘੀਆਂ ਭਰਦਾ ਰੱਬੂ ਦੇ ਲਾਗੋਂ ਦੀ ਲੰਘ ਗਿਆ। ਲੁਕਣ ਦੀਆਂ ਥਾਵਾਂ ਭਾਲਦੇ ਖਰਗੋਸ਼ ਉਹਦੇ ਕੋਲੋਂ ਟੱਪ ਗਏ। ਖਲੋ ਖਲੋ ਕੇ ਪਿਛਾਂਹ ਵੇਖਦੀ ਲੂੰਬੜੀ ਝਾੜੀਆਂ 'ਚ ਜਾ ਲੁਕੀ। ਨੀਲ ਗਊਆਂ ਹਿਰਨਾਂ ਦੀ ਦਿਸ਼ਾ ਵੱਲ ਦੌੜ ਗਈਆਂ। ਭਾਂਤ ਭਾਂਤ ਦੇ ਜਨੌਰ ਉਹਦੇ ਲਾਗੇ ਲੰਘ ਗਏ। ਸਾਰੇ ਇੱਕੋ ਹੀ ਖ਼ਤਰੇ ਤੋਂ ਘਬਰਾਏ ਹੋਏ ਦੌੜ ਰਹੇ ਸਨ। ਰੱਬੂ ਹਾਲੇ ਉਸ ਖ਼ਤਰੇ ਬਾਰੇ ਸੋਚ ਹੀ ਰਿਹਾ ਸੀ ਕਿ ਸ਼ੇਰ ਦੀ ਦਹਾੜ ਨਾਲ ਸਾਰਾ ਜੰਗਲ ਕੰਬ ਗਿਆ। ਜੰਗਲ ਦਾ ਰਾਜਾ ਆਪਣੀ ਕੁੰਦਰ ਤੋਂ ਬਾਹਰ ਸੈਰ ਲਈ ਨਿਕਲਿਆ ਹੋਇਆ ਸੀ। ਇਹ ਤੋਂ ਪਹਿਲਾਂ ਕਿ ਰੱਬੂ ਕਿਸੇ ਰੁੱਖ 'ਤੇ ਚੜ੍ਹਨ ਦੀ ਕੋਸ਼ਿਸ਼ ਕਰਦਾ, ਸ਼ੇਰ ਉਹਦੇ ਸਾਹਮਣੇ ਆ ਕੇ ਖਲੋ ਗਿਆ। ਰੱਬੂ ਨੂੰ ਲੱਗਾ ਉਹਦੀ ਹੋਸ਼ ਗੁੰਮ ਹੋ ਰਹੀ ਸੀ। ਉਹਨੇ ਆਪਣੇ ਆਪ ਨੂੰ ਸੰਭਾਲਣ ਦਾ ਯਤਨ ਕੀਤਾ ਤਾਂ ਮੌਤ ਦਾ ਸਹਿਮ ਦੂਣ ਸਵਾਇਆ ਹੋ ਗਿਆ। ਉਹਨੇ ਘੁੱਟ ਕੇ ਅੱਖਾਂ ਮੀਟ ਲਈਆਂ। ਸ਼ੇਰ ਇਕੱਲਾ ਨਹੀਂ ਸੀ, ਉਹਦੇ ਪਿੱਛੇ-ਪਿੱਛੇ ਸੁਸਤ ਪੈਰ ਪੁੱਟਦੀ ਸ਼ੇਰਨੀ ਵੀ ਆ ਰਹੀ ਸੀ। ਨਿੱਕਾ ਸ਼ੇਰ ਹੁਣ ਨਿੱਕਾ ਨਹੀਂ ਸੀ ਰਿਹਾ, ਭਰ ਜਵਾਨ ਹੋ ਗਿਆ ਸੀ। ਦੋ ਸਾਲਾਂ ਦੇ ਹੋਣ 'ਤੇ ਉਹਨੇ ਵੱਖਰੇ ਰਹਿਣ ਲੱਗ ਪੈਣਾ ਸੀ। ਉਹਦੇ ਜਾਣ ਪਿੱਛੋਂ ਸ਼ੇਰਨੀ ਮਾਂ ਨੇ ਮੁੜ ਇਕੱਲੇ ਰਹਿ ਜਾਣਾ ਸੀ। ਉਹ ਹਾਲੇ ਪੂਰੇ ਦੋ ਸਾਲਾਂ ਦਾ ਨਹੀਂ ਸੀ ਹੋਇਆ, ਪਰ ਇੰਨਾ ਕੁ ਵੱਡਾ ਜ਼ਰੂਰ ਹੋ ਗਿਆ ਸੀ ਕਿ ਆਪਣਾ ਸ਼ਿਕਾਰ ਆਪ ਮਾਰੇ। ਅਚਾਨਕ ਰੱਬੂ ਨੂੰ ਮਾਂ ਦੀ ਗੱਲ ਯਾਦ ਆਈ। ਮਾਂ ਨੇ ਦੱਸਿਆ ਸੀ ਕਿ ਸ਼ੇਰ ਆਦਮੀ ਨੂੰ ਨਹੀਂ ਖਾਂਦਾ। ਆਦਮੀ ਦਾ ਸ਼ਿਕਾਰ ਕਰਕੇ ਉਹਨੂੰ ਖੁਸ਼ੀ ਨਹੀਂ ਹੁੰਦੀ। ਸ਼ੇਰ ਆਦਮਖੋਰ ਉਦੋਂ ਹੀ ਹੁੰਦਾ ਹੈ ਜਦੋਂ ਬੁੱਢਾ ਹੋ ਜਾਏ ਜਾਂ ਕਿਸੇ ਸੱਟ ਨਾਲ ਅਪਾਹਜ ਹੋ ਜਾਏ ਤੇ ਸਰੀਰ ਦੀ ਊਣਤਾਈ ਕਰਕੇ ਆਮ ਸ਼ਿਕਾਰ ਨਾ ਮਾਰ ਸਕੇ। ਕਈ ਵਾਰ ਇਸ ਤਰ੍ਹਾਂ ਵੀ ਹੁੰਦਾ ਹੈ ਕਿ ਜੰਗਲ ਦਾ ਕੁਝ ਹਿੱਸਾ ਕਿਸੇ ਸਕੀਮ ਦੇ ਅਧੀਨ ਕੱਟ ਦਿੱਤਾ ਜਾਂਦਾ ਹੈ। ਜੰਗਲ ਨਿੱਕਾ ਹੋ ਜਾਂਦਾ ਹੈ, ਉਸ ਵਿੱਚੋਂ ਸ਼ਿਕਾਰ ਘਟ ਜਾਂਦਾ ਹੈ ਜਾਂ ਮੁੱਕ ਜਾਂਦਾ ਹੈ। ਉਦੋਂ ਆਦਮੀ 'ਤੇ ਹਮਲਾ ਕਰਨਾ ਸ਼ੇਰ ਦੀ ਮਜਬੂਰੀ ਹੋ ਜਾਂਦੀ ਹੈ।
ਸ਼ੇਰ ਦਾ ਸਾਹਮਣਾ ਹੋ ਜਾਏ ਤਾਂ ਸਾਨੂੰ ਡਰਨਾ ਨਹੀਂ ਚਾਹੀਦਾ, ਮਾਂ ਨੇ ਜ਼ੋਰ ਦੇ ਕੇ ਆਖਿਆ ਸੀ। ਸਾਨੂੰ ਉਹਦੀਆਂ ਅੱਖਾਂ 'ਚ ਵੇਖਣਾ ਚਾਹੀਦਾ ਹੈ। ਰੱਬੂ ਨੇ ਹੌਸਲਾ ਕਰਕੇ ਅੱਖਾਂ ਖੋਲ੍ਹੀਆਂ, ਪਰ ਉਹਨੂੰ ਸ਼ੇਰ ਦੀਆਂ ਅੱਖਾਂ 'ਚ ਝਾਕਣ ਦੀ ਲੋੜ ਹੀ ਨਾ ਪਈ। ਨਿੱਕੇ ਸ਼ੇਰ ਤੇ ਸ਼ੇਰਨੀ ਨੇ ਇੱਕ ਛਿਣ ਰੱਬੂ ਨੂੰ ਸਹਿਜ ਨਜ਼ਰਾਂ ਨਾਲ ਵੇਖਿਆ ਤੇ ਫਿਰ ਹੌਲੀ-ਹੌਲੀ ਤੁਰਦੇ ਹੋਏ ਉਹਦੇ ਲਾਗੋਂ ਦੀ ਅਗਾਂਹ ਲੰਘ ਗਏ। ਧੰਨਵਾਦ।